ਦਾ ਨਜ਼ਾਰਾ, ਕੰਬਲ ਕੁੰਬਲ ਪਾ ਤੇ ਆਪਾਂ ਉੱਥੇ। ਇਹੀ ਦਿਖਾ ਸਕਦੇ ਹਾਂ ਹੁਣ ਵਲੋਗ 'ਚ, ਹੋਰ ਕਿ ਆਪਾਂ ਘੁੰਮਣ ਤਾਂ ਚੱਲੇ ਨਹੀਂ ਕਿਤੇ। ਆਫਿਸ ਨਾਲੋਂ ਵੀ ਜ਼ਿਆਦਾ ਕੰਮ ਇੱਥੇ ਕਰਨਾ ਪੈਣਾ ਸ਼ਨੀਵਾਰ। ਕੁਛ ਨਹੀਂ ਕਰਨ, ਕੁਛ ਨਹੀਂ ਕਰਨ ਵਾਲਾ ਹੈ। ਥੱਲੇ ਵਾਲੀਆਂ।
ਇੱਥੇ ਤਾਂ ਹੋਣਾ ਸੀਗਾ ਮੂਹਰੇ।
ਇੱਥੇ ਵੀ ਤਾਂ ਲਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ। ਕੀ ਹਾਲ ਚਾਲ ਜੀ ਸਾਰਿਆਂ ਦੇ? ਤੇ ਆਪਾਂ ਵੀ ਉੱਠ ਚੁੱਕੇ ਹਾਂ, ਸਵੇਰ ਦੇ ਵੱਜ ਗਏ 6, ਅੱਜ ਸ਼ਨੀਵਾਰ ਹੈ, ਪਰ ਫਿਰ ਵੀ ਜਾਗ ਆ ਗਈ। ਬਾਹਰ ਦਾ ਮਾਹੌਲ ਦੇਖੋ। ਜਾਗ ਫਿਰ ਵੀ ਤਾਂ ਆ ਗਈ ਕਿਉਂਕਿ ਰੋਜ਼ ਇੰਨੇ ਵਜੇ ਉੱਠੀਦਾ ਨਾ, ਤਾਂ ਆਦਤ ਬਣੀ ਹੋਈ ਹੈ। ਪਾਣੀ ਦਾ ਕਦੋਂ ਵਗੀ ਜਾਂਦਾ ਇਹ? ਟੈਂਕੀ ਤਾਂ ਭਰਨੀ ਚਲਾਈ ਨਹੀਂ ਆਪਾਂ। ਘੁੰਮ ਫਿਰ ਕੇ ਆਪਾਂ ਆ ਗਏ ਹਾਂ, ਦੁੱਧ ਵੀ ਲੈ ਆਂਦਾ। ਹੁਣ ਚੱਲੀਏ ਆਪਾਂ ਘਰਾਂ ਨੂੰ। ਤੇਰੇ ਬ੍ਰੇਕਫਾਸਟ ਦਾ ਟਾਈਮ ਹੋ ਗਿਆ, ਆ ਜਾ। ਬੈਠ, ਥੱਲੇ ਬੈਠ ਪਹਿਲਾਂ। ਬੇਵਕੂਫ, ਬੇਵਕੂਫ ਕੁੱਤੇ, ਥੱਲੇ ਬੈਠ, ਥੱਲੇ ਬੈਠ। ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਆ ਜਾ, ਕੋਈ ਨਾ, ਨਾ ਬੈਠ, ਖਾ ਤੇ ਲੈ। ਆ ਜਾ, ਲੈ। ਬੇਅਕਲ ਡੋਗੀ ਤੂੰ, ਬੇਅਕਲ। ਬ੍ਰੇਕਫਾਸਟ ਕੀਤਾ ਜਾ ਰਿਹਾ, ਆਲੂ ਦੇ ਪਰੌਂਠੇ ਨਾਲ ਗਰਮ ਗਰਮ ਚਾਹ ਤੇ ਘਿਓ। ਉਹ ਕੀ ਬਿਮਾਰੀ ਤੈਨੂੰ? ਚੁੱਪ। ਤੂੰ ਉਹਨਾਂ ਦੇ ਮਸਲੇ 'ਚ ਜ਼ਰੂਰੀ ਬੋਲਣਾ ਹੁੰਦਾ? ਕੋਕੋ, ਇੱਧਰ ਆ। ਕੀ ਬਿਮਾਰੀ ਤੈਨੂੰ ਹੈ? ਕੀ ਹੋ ਰਿਹਾ? ਟਿੱਕੇ ਪਾਇਆ ਇੱਥੇ? ਖੜ ਜਾ, ਖੜ ਜਾ, ਖੜ ਜਾ, ਖੜ। ਚਲੋ ਆਪਾਂ ਖਾਂਦੇ ਆ ਪਰੌਂਠੇ। ਸ਼ਨੀਵਾਰ ਐਤਵਾਰ ਦੀ ਛੁੱਟੀ ਹੁੰਦੀ ਆ ਤੇ ਸ਼ਨੀਵਾਰ ਦਾ ਦਿਨ ਤਾਂ ਆਪਣਾ ਇੱਦਾਂ ਹੀ ਲੰਘਦਾ। ਘਰ ਦੇ ਕੰਮ ਇਕੱਠੇ ਹੋਏ ਹੁੰਦੇ ਨੇ ਹਫ਼ਤੇ ਦੇ, ਕੱਪੜੇ ਧੋ ਤੇ ਸਫਾਈਆਂ ਕਰ, ਵਿੱਚ ਵਿਚਾਲੇ ਤਾਂ ਨਹੀਂ ਹੁੰਦੀ ਸਫਾਈ, ਕਦੇ ਕਦੇ ਹੋ ਜਾਂਦਾ ਵੀ ਆ ਕੇ ਕਰ ਲਈਦੀ ਆ। ਤੇ ਹੁਣ ਟਾਈਮ ਹੋਇਆ ਆ ਬਈ 12:30 ਹੋ ਗਏ ਆ, 12:30 ਹੋ ਗਏ ਆ ਤੇ ਹਜੇ ਕੰਮ ਨਹੀਂ ਨਿਬੜਿਆ। ਹੁਣ ਨਹਾਉਣ ਧੋਣ ਵਾਲਾ ਕੰਮ ਕਰਕੇ ਕੱਪੜੇ ਕੁਪੜੇ ਧੋ ਲਏ ਆ ਆਪਾਂ, ਸਭ ਕੁਝ ਹੋ ਗਿਆ। ਤੇ ਆ ਬਾਹਰ ਦਾ ਨਜ਼ਾਰਾ, ਕੰਬਲ ਕੁੰਬਲ ਪਾ ਤੇ ਆਪਾਂ ਉੱਥੇ। ਇਹੀ ਦਿਖਾ ਸਕਦੇ ਹਾਂ ਹੁਣ ਵਲੋਗ 'ਚ, ਹੋਰ ਕਿ ਆਪਾਂ ਘੁੰਮਣ ਤਾਂ ਚੱਲੇ ਨਹੀਂ ਕਿਤੇ। ਤੇ ਸਫਾਈਆਂ ਹੋ ਗਈਆਂ, ਬਸ ਪੋਚਾ ਪੋਚਾ ਰਹਿ ਗਿਆ ਤੇ ਨਹਾਉਣਾ ਰਹਿ ਗਿਆ, ਬਾਕੀ ਸਭ ਚੰਟ ਕਰਤਾ ਆਪਾਂ ਕੰਮ। ਇਹ ਤੋਂ ਬਾਅਦ ਫਿਰ ਆਪਾਂ ਵਿਹਲੇ ਹਾਂ, ਮਾੜੇ ਮੋਟੇ ਬਾਹਰ ਦੇ ਕੰਮ ਨੇ, ਉਹ ਕਰ ਲਾਂਗੇ। ਸ਼ਨੀਵਾਰ ਦਾ ਦਿਨ ਇੱਦਾਂ ਹੀ ਸੋਚ ਕੇ ਰੱਖੀਦਾ ਵੀ ਇਹ ਤਾਂ ਮਤਲਬ ਆਫਿਸ ਨਾਲੋਂ ਵੀ ਜ਼ਿਆਦਾ ਕੰਮ ਇੱਥੇ ਕਰਨਾ ਪੈਣਾ ਸ਼ਨੀਵਾਰ। ਫਿਰ ਸਾਰਾ ਨਿਬੇੜ ਕੇ ਸੰਡੇ ਫਿਰ ਥੋੜ੍ਹਾ ਚਿੱਲ ਮੂਡ ਹੁੰਦਾ, ਕੁਕਿੰਗ ਕਾਕਿੰਗ ਵਾਲਾ ਕੰਮ ਚੱਲਦਾ। ਦੇਖਾਂਗੇ ਫਿਰ ਕੁਕਿੰਗ ਕਰਾਂਗੇ ਆਪਾਂ। ਤਾਂ ਕਰਕੇ ਹੁਣ ਕੋਕੋ ਦੀ ਆਈ ਹੋਈ ਹੈ ਸ਼ਾਮਤ। ਸ਼ਨੀਵਾਰ ਨੂੰ ਉਹਦੇ ਉੱਤੇ ਮਤਲਬ ਨਾ ਭਾਰ ਟੁੱਟਿਆ ਹੁੰਦਾ ਵੀ ਨਹਾਉਣਾ ਪੈਣਾ ਅੱਜ। ਉਹ ਫੜ ਫੜ ਕੇ ਨਵ੍ਹਾ ਰਹੀ ਹੈ ਰਮਨ। ਤੇ ਹੁਣ ਉਹ ਨਿਖਰ ਕੇ ਆਊਗੀ, ਫਿਰ ਦਿਖਾਉਂਦਾ ਤੁਹਾਨੂੰ। ਬਾਹਰ ਦਾ ਮਾਹੌਲ ਜਿਹੜਾ ਹੈ ਥੋੜ੍ਹਾ ਜਿਹਾ ਬਾਈ ਜੀ ਇੱਦਾਂ ਦਾ। ਇੱਥੇ ਗਮਲਾ ਰੱਖਿਆ ਹੋਇਆ ਤਾਂ ਜੋ ਕੰਬਲ ਥੱਲੇ ਨਾ ਗਿਰ ਜੇ। ਵੈਸੇ ਤਾਂ ਧੁੱਪ ਚਲੀ ਗਈ ਯਾਰ, ਕੰਬਲ ਲਾਹੁਣ ਦਾ ਟਾਈਮ ਆ ਗਿਆ, ਇਹਨੂੰ ਲਾਹ ਦਿੰਦੇ ਹਾਂ। ਬਾਹਰ ਦਾ ਮਾਹੌਲ ਸ਼ਾਂਤ ਹੈ, ਧੁੱਪ ਚੜ੍ਹੀ ਹੋਈ ਹੈ, ਲੱਗ ਰਿਹਾ ਕਿਤੇ ਨਵੰਬਰ ਦਾ ਮਹੀਨਾ ਚੱਲ ਰਿਹਾ ਇਹ। ਐਂ ਲੱਗ ਰਿਹਾ ਵੀ ਜੂਨ ਦਾ ਮਹੀਨਾ ਤੇ ਇੰਨੀ ਗਰਮੀ ਹੈ। ਮਹਿਸੂਸ ਤਾਂ ਇੱਦਾਂ ਹੀ ਹੋ ਰਿਹਾ ਧੁੱਪ ਜਿਹੀ ਦੇਖ ਕੇ। ਲਓ ਜੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨਹਾ ਧੋ ਕੇ ਕੋਕਾ ਸਾਡਾ, ਸਾਡਾ ਕੋਕਾ, ਆ ਜਾ, ਆ ਜਾ, ਆ ਜਾ, ਇੱਧਰ ਆ ਜਾ। ਆ ਜਾ। ਨਹਾ ਧੋ ਕੇ ਹੋ ਗਿਆ ਇਹ ਤਿਆਰ, ਸ਼ਾਬਾਸ਼। ਐਡੀ ਖੁਸ਼ੀ ਚੜ੍ਹੀ ਤੈਨੂੰ ਨਹਾਉਣ ਦੀ, ਹੈ। ਬੱਲੇ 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 ਬੱਲੇ, ਓ ਸ਼ਾਬਾਸ਼, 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 ਸ਼ਾਬਾਸ਼। ਬਾਕੀ ਸ਼ਨੀਵਾਰ ਐਤਵਾਰ ਸਾਡਾ ਇੱਦਾਂ ਹੀ ਲੰਘਦਾ ਇਕੱਲੇ ਇਕੱਲੇ ਜੀ। ਕੋਈ ਆ ਜਾਵੇ ਘਰੋਂ ਤਾਂ ਵਧੀਆ ਗੱਲ ਹੈ, ਵਧੀਆ ਰੌਣਕ ਲੱਗ ਜਾਂਦੀ ਹੈ, ਦਿਲ ਲੱਗਦਾ। ਹੁਣ ਕੰਮ ਨਿਬੇੜ ਚੁੱਕੇ ਹਾਂ, ਨਹਾਉਣਾ ਨਹਾਉਣਾ ਰਹਿ ਗਿਆ ਤੇ ਨਹਾ ਕੇ ਥੋੜ੍ਹਾ ਜਿਹਾ ਸਹੀ ਹੋ ਜਾਂਗੇ, ਸਿਰ ਮੂੰਹ ਸਵਾਰ ਲਾਂਗੇ। ਹੁਣ ਇੱਦਾਂ ਹੀ ਕੰਮ ਕਾਰ ਵਾਲੇ ਬੰਦਾ ਫਿਰ ਇੱਦਾਂ ਹੀ ਰਹਿੰਦਾ। ਤੇ ਉਸ ਤੋਂ ਬਾਅਦ ਫਿਰ ਕੁਛ ਨਹੀਂ ਕਰਨ ਵਾਲਾ ਹੈ।
ਪੋਚਾ ਕਿਹੜੀਆਂ ਪੌੜੀਆਂ ਤੇ ਲਾ ਕੇ ਆਏ ਹੋ?
ਥੱਲੇ ਵਾਲੀਆਂ।
ਇੱਥੇ ਤਾਂ ਹੋਣਾ ਸੀਗਾ ਮੂਹਰੇ।
ਇੱਥੇ ਵੀ ਤਾਂ ਲਾਇਆ ਹੈ।
ਠੀਕ, ਕੋਈ ਨਹੀਂ। ਪਾਣੀ ਨਹੀਂ ਆਇਆ ਹਜੇ ਤੱਕ।
ਤੇ ਕੋਈ ਆ ਜਾਂਦਾ ਤਾਂ ਫਿਰ ਵਧੀਆ ਰਹਿੰਦਾ। ਪਿਛਲੀ ਵਾਰ ਆਏ ਸੀਗੇ, ਹੁਣ ਨਹੀਂ ਆਏ। ਤੇ ਇਸ ਕਰਕੇ ਆਪਾਂ ਵੀ ਨਹੀਂ ਗਏ, ਕਿਉਂਕਿ ਇੱਥੇ ਥੋੜ੍ਹੇ ਬਹੁਤੇ ਕੰਮ ਸੀਗੇ। ਕੀ ਮੱਛਰ ਰਹੀ ਤੂੰ? ਨਹਾ ਧੋ ਕੇ ਜ਼ਿਆਦਾ ਸੋਹਣੀ ਬਣ ਗਈ ਹੈ ਤੂੰ, ਤਾਂ ਤੂੰ ਮੱਛਰਦੀ ਹੈ। ਹੈਂ ਕੋਕੇ? ਓਏ ਕੋਕੇ, ਓਏ ਕੋਕੇ, ਓਏ ਕੋਕੇ, ਇੱਧਰ ਆ, ਇੱਧਰ ਆ ਤੂੰ, ਫੜ ਤੇਰੀ। ਲਓ ਜੀ, ਸਾਡਾ ਕੋਕਾ ਹੋ ਗਿਆ ਤਿਆਰ ਨਹਾ ਧੋ ਕੇ।